ਤੇ ਮੈਂ ਸ਼ਾਇਦ ਗਰਾਈ ਗਰੂਈ ਲੈਣ ਵਾਲਾ। ਮੈਂ ਹਾਂਜੀ ਬਾਬਾ ਜੀ ਹੁਕਮ ਕਰੋ। ਦੋ ਤਿੰਨ ਵਾਰੀ ਮੈਂ ਪੁੱਛਿਆ ਤੇ ਕਹਿੰਦਾ ਕੋਈ ਤਾਂ ਦਿਓ, ਨਾਲ ਨਾਲ ਹੀ ਦਾਤ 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 ਕੱਢ ਲਿਆ ਉਹਨਾਂ।
ਉਹਨਾਂ ਵੇਖਿਆ ਵੀ ਇੱਕ ਡੇਢ ਵਜਾ, ਦੁਕਾਨਾਂ ਦੁਕਾਨਾਂ ਲਾ ਕੇ ਬੰਦ ਹੈ ਸਾਰੀਆਂ।
ਆ ਆ ਦੂ ਦੂ ਦੂਜੇ ਨੇ ਪਿਸ- ਪਿਸਟਲ ਕੱਢ ਲਿਆ।
ਹੈਲੋ, ਜੈ ਹਿੰਦ ਜੀ। ਉੱਥੇ ਹੀ ਆ ਜੀ, ਮੌਕੇ ਤੇ ਹੀ ਆ। ਹਾਂ, ਕਰ ਰਹੇ ਹਾਂ। ਹਾਂ ਹਾਂ, ਬਿਲਕੁਲ ਬਿਲਕੁਲ।
ਇਹ ਜਾਣ
ਤਿੰਨ ਆਦਮੀ ਨੇ।
ਮੈਗਜ਼ੀਨ
ਉਹ ਇਹ ਸਾਲ ਤੋਂ ਦੀ ਹੋ ਗਿਆ ਹੈ।
ਇਹ ਇਹ ਭਾਜੀ ਕੀ ਡਿੱਗਾ ਸੀ? ਚਾਬੀ ਚਾਬੀ ਚੁਬੀ ਡਿੱਗੀ ਸੀ ਤੋਂ ਕੀ
ਮੈਂ
ਪਤਾ ਨਹੀਂ ਕੀ ਡਿੱਗਾ ਹੈ ਜਾਂ ਪਿਸਟਲ ਦੇ ਵਿੱਚੋਂ ਕੋਈ ਡਿੱਗਾ ਹੈ ਪਤਾ ਨਹੀਂ।
ਡਿੱਗਾ?
ਰੌਂਡ ਡਿੱਗਾ।
ਉਹ ਉਹਨੇ ਚੁੱਕਿਆ, ਉਹ ਜੋ ਡਿੱਗਾ ਰੰਗ ਇਹਦਾ ਉੱਡ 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 ਗਿਆ ਸੀ ਇੱਕ ਵਾਰੀ ਵੈਸੇ।
ਮੈਗਜ਼ੀਨ ਡਿੱਗਾ ਲੱਗਦਾ।
ਡਿੱਗ ਪਿਆ
ਹਾਂ ਉਹ
ਮੈਗਜ਼ੀਨ।
ਇੱਕ ਨੇ ਕੈਪ ਪਾਈ ਹੈ, ਚਿੱਟੇ ਰੰਗ ਦਾ ਚੋਲਾ ਪਾਇਆ।
ਚੋਲਾ ਨੀਲਾ ਉੱਤੇ ਚਿੱਟਾ ਰੰਗ।
ਹਾਂ ਤੇ
ਆ ਮੈਨੂੰ ਪਾ।
ਆ ਸ਼ਟਰ ਬੰਦ ਕਰਕੇ ਭੱਜ ਗਏ।
ਇੱਥੇ ਵੇਖੋ।
ਮੇਰਾ ਨਾਮ ਸੁਵਿੰਦਰ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਹੈ ਜੀ?
ਅੱਜ ਹੀ ਇੱਕ ਕਸਟਮਰ ਆਇਆ ਮੇਰੇ ਕੋਲ ਮੁੰਦਰੀ ਲੈਣ ਵਾਸਤੇ, ਦੇਖਣ ਵਾਸਤੇ। ਮੈਂ ਪਹਿਲਾਂ ਉਹਨੂੰ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਲੇਡੀਜ਼ ਸਮਾਨ ਵੀ ਲੈਣਾ। ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ, ਉਹਦੇ ਚ ਤਕਰੀਬਨ ਸੱਤ ਤੋਲੇ ਦੇ ਕਰੀਬ ਹੈਗੀਆਂ ਸੀ ਸਮਾਨ ਮੇਰਾ। ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵਿਖਾ ਦਿਓ, ਆ ਜਾਂਦੀ ਆ ਮਗਰ। ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ, ਉਹਦੇ ਚ ਛੇ ਤੋਲੇ ਸਮਾਨ ਸੀ ਜੀ, ਲੇਡੀਜ਼ ਮੁੰਦਰੀਆਂ ਜਿਹੜੀਆਂ। ਤੇ ਉਹ ਉਹਨੇ ਵੇਖੀਆਂ, ਇੱਕ ਦੋ ਮੁੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਇਹ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕੋਈ ਨਹੀਂ ਕਰ ਲਾਂਗੇ। ਉਹਨੇ ਆਪਣੀ ਜੇਬ 'ਚ ਪੈਸੇ ਵੀ ਗਿਣੇ ਥੋੜੇ, ਅੱਠ ਨੌ ਹਜ਼ਾਰ ਰੁਪਈਆ। ਕਹਿੰਦਾ ਬਾਕੀ ਮੈਂ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕਰ ਲਾਂਗਾ। ਤੇ ਇਸ ਤੋਂ ਬਾਅਦ ਫਿਰ ਥੋੜੀ ਦੇਰ ਬਾਅਦ ਇੱਕ ਜਣਾ ਹੋਰ ਆਇਆ ਨਿਹੰਗ ਦੇ ਬਾਣੇ 'ਚ ਹੀ, ਉਹਨੇ ਦਾਤਰ ਸਾਈਡ ਤੇ ਲਗਾਇਆ ਸੀ। ਉਹ ਆ ਆ ਗਿਆ, ਹੱਥ ਹੱਥ ਜੋੜ ਕੇ ਏਦਾਂ ਖਲੋ ਗਿਆ। ਮੈਂ ਕਿਹਾ ਹਾਂਜੀ ਹੁਕਮ ਹੁਕਮ ਕਰੋ ਮਹਾਰਾਜ, ਕਿੱਧਰ ਆਏ ਜੇ? ਮੈਂ ਕਿਹਾ ਸੇਵਾ ਸੁਵਾ ਲੈਣ ਵਾਸਤੇ ਕੋਈ ਆਇਆ। ਤੇ ਉਹਨੇ ਜਦੋਂ ਉਹਨੇ ਦਾਤਰ ਕੱਢ ਲਿਆ, ਜਿਹੜਾ ਪਹਿਲਾਂ ਆ ਕੇ ਬੈਠਾ ਸੀ ਉਹਨੇ ਪਿਸਟਲ ਕੱਢ ਲਈ ਤੇ ਇੱਕ ਨਾਲ ਫਿਰ ਤੀਸਰਾ ਹੋਰ ਆ ਗਿਆ, ਉਹ ਮੋਨਾ ਸੀ। ਉਸ ਨੂੰ ਮੋਨਾ ਸੀ ਤੇ ਮੂੰਹ ਮਾ ਬੰਨਿਆ ਹੋਇਆ ਸੀ ਉਹਨੇ। ਜਿਹੜਾ ਪਹਿਲਾਂ ਉਹਨੇ ਉਹਨੇ ਮੂੰਹ ਖੋਲਿਆ ਸੀ, ਰੁਮਾਲ ਥੱਲੇ ਕੀਤਾ ਸੀ ਉਹਨੇ। ਉਹ ਇੱਕ ਦਿਨ ਪਹਿਲਾਂ ਵੀ ਮੇਰੇ ਕੋਲ ਆਇਆ, ਹਫ਼ਤਾ ਪਹਿਲਾਂ ਵੀ ਆਇਆ, ਮੁੰਦਰੀ ਦੇਖ ਕੇ ਚੱਲ ਗਿਆ ਸੀ, ਪਰ ਅੱਜ ਉਹ ਵੀ ਲੁੱਟ ਖੋਹ ਕਰਕੇ ਫਿਰ ਭੱਜ ਗਏ ਜੀ।
ਕੀ ਕਿੰਨਾ ਸਮਾਨ ਕਿੰਨਾ ਸਮਾਨ ਗਿਆ ਤੁਹਾਡਾ?
ਸੋਨਾ ਸੱਤ ਤੋਲੇ ਇੱਕ ਤੇ ਛੇ ਤੋਲੇ ਇੱਕ, ਤੇਰਾਂ ਤੋਲੇ ਸੋਨਾ, ਇੱਕ ਇੱਕ ਸੌ ਤੀਹ ਗ੍ਰਾਮ ਸੋਨਾ।
ਅੱਛਾ,
ਹਾਂਜੀ ਹਾਂਜੀ ਨਗਦ ਚਾਰ ਪੰਜ ਹਜ਼ਾਰ ਰੁਪਏ ਗੱਲੇ ਚੋਂ ਲੈ ਗਏ ਜੀ ਕੱਢ ਕੇ।
ਕੋਈ ਨਗਦੀ ਵੀ ਗਿਆ ਕੁਛ? ਕੁਛ ਨਗਦੀ ਵੀ?
ਦੋ ਗੁਟਕਾ ਸਾਹਿਬ ਵੀ ਵਿੱਚ ਗੱਲੇ 'ਚ ਪਏ, ਉਹ ਉਹ ਵੀ ਨਾਲ, ਹਾਂ ਗੁਟਕਾ ਸਾਹਿਬ ਨਾਲ ਲੈ ਗਏ।
ਗੁਟਕਾ ਸਾਹਿਬ ਵੀ ਨਾਲ ਆ ਗਿਆ?
ਹਾਂਜੀ ਹਾਂਜੀ।
ਅੱਛਾ, ਤੇ ਇਹ ਕੀ ਆਪਣੀ ਦੁਕਾਨ ਦਾ ਕੀ ਨਾਮ ਆ?
ਮੇਰਾ ਹੈ ਬੱਬਰ ਜਿਊਲਰ ਜੀ, ਮਾਨਨਗਰ ਬਟਾਲਾ।
ਅੱਜ ਇੱਕ ਨਾ ਮਾਨ ਨਗਰ ਦੇ ਵਿੱਚ ਬੱਬਰ ਜੁਐਲਰ ਹੈ ਜੀ, ਉੱਥੇ ਆਪਣਾ ਤਿੰਨ ਬੰਦੇ ਆਏ ਆ ਮੋਟਰਸਾਈਕਲ ਤੇ।
ਜੀ।
ਉਹ ਮੁੰਦਰੀਆਂ, ਲੇਡੀਜ਼ ਮੁੰਦਰੀਆਂ ਵੇਖਣ ਦੇ ਬਹਾਨੇ ਉਹਨਾਂ ਕੋਲ ਗਨ ਪੁਆਇੰਟ ਤੇ ਦਾਤਰ ਦੇ ਨਾਲ ਇੱਕ ਸੌ ਤੀਹ ਗ੍ਰਾਮ ਸੋਨਾ ਲੈ ਗਏ ਤੇ ਉਹ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕਰ ਰਹੇ ਆ।
ਜੀ।
ਮ- ਜਿਹੜੇ ਲੁਟੇਰੇ ਆ, ਉਹ ਸਰਦਾਰ ਸੀ ਜਾਂ ਮੋਨੇ, ਕਿਸ ਤਰ੍ਹਾਂ ਸੀ?
ਸਰਦਾਰ ਸੀ, ਇੱਕ ਨੇ ਖਾਕੀ ਪੱਗ ਬੰਨੀ ਸੀ, ਚੈੱਕ ਦੀ ਜੈਕਟ ਪਾਈ ਸੀ ਹਾਫ, ਇੱਕ ਨੇ ਦਬਾਨਾ ਬੰਨਿਆ ਤੇ ਚਿੱਟਾ ਚੋਲਾ ਪਾਇਆ ਸੀ।
ਸੋ ਸਰ, ਕੋਈ ਸੀਸੀਟੀਵੀ ਫੁਟੇਜ ਵੀ ਹੈਗੀ?
ਮੋਟਰਸਾਈਕਲ ਖੰਗਾਲਦੇ ਆ, ਸੀਸੀਟੀਵੀ ਫੁਟੇਜ ਵੀ ਆ ਗਈ ਹੈ, ਖੰਗਾਲਦੇ ਆ, ਬਾਕੀ ਕੈਮਰੇ ਵੀ ਚੈੱਕ ਕਰ ਰਹੇ ਆ।